ਬੜੇ ਸਾਲਾਂ ਤੋਂ ਇਹ ਸੜਕ ਨਹੀਂ ਬਣੀ। ਜੇ ਸੜਕ ਬਣੀ ਹੈ ਤੇ ਇਹਦੇ ਉੱਤੇ ਮਟੀਰੀਅਲ ਇਹਨਾਂ ਨੇ ਬਹੁਤ ਹੀ ਘਟੀਆ ਕੁਆਲਿਟੀ ਦਾ ਪਾਇਆ ਹੈ, ਕਿਉਂਕਿ ਸੜਕ ਕੰਪਲੀਟ ਹੀ ਨਹੀਂ ਬਣੀ। ਕਿਤੇ ਟੋਟਾ ਛੱਡ ਦਿੱਤਾ, ਕਿਤੇ ਕਰ ਦਿੱਤਾ, ਕਦੇ ਨਹੀਂ, ਕਿਤੇ ਡਬਲ, ਕਿਤੇ ਸਿੰਗਲ। ਕੋਈ ਇਹਦਾ ਅਜੇ ਤੱਕ ਆ ਵੇਖੋ ਜਾ ਕੇ, ਸਾਰਾ ਪ੍ਰਸ਼ਾਸਨ ਥੱਲੇ ਤੋਂ ਲੈ ਕੇ ਸੜਕ ਮਹਿਕਮੇ ਤੋਂ ਲੈ ਕੇ, ਠੇਕੇਦਾਰ ਤੋਂ ਲੈ ਕੇ ਤੇ ਉੱਪਰ ਮੰਤਰੀ ਤੱਕ ਆਣ ਕੇ, ਮੰਤਰੀ ਨੂੰ ਆਣ ਕੇ ਇੱਥੇ ਵੇਖਣਾ ਚਾਹੀਦਾ ਵੀ ਇਹ ਸੜਕ ਦਾ ਹਾਲ ਹੈ। ਇਹ ਸੜਕ ਦੇ ਵਿੱਚ ਇਹਨਾਂ ਮਟੀਰੀਅਲ ਵੈਰੀ ਵੈਰੀ ਪੂਅਰ। ਇਹਦਾ ਕਿਤੋਂ ਸੈਂਪਲ ਨਹੀਂ ਚੈੱਕ ਹੋਇਆ। ਇਹਦਾ ਸੈਂਪਲ ਚੈੱਕ ਹੋਣਾ ਸੀ, ਮਟੀਰੀਅਲ ਹੋਣਾ ਸੀ ਤੇ ਇਹਨੂੰ ਆਣ ਕੇ ਸੜਕ ਨੂੰ ਤਿਆਰ ਕਰਨਾ ਸੀ। ਜਿੰਨੇ ਵੀ ਐਕਸੀਡੈਂਟ ਹੁੰਦੇ ਖਦਸ਼ੇ ਨੇ। ਇਹ ਸੜਕ ਟੁੱਟੀ, ਇੱਕ ਥਾਂ ਤੋਂ ਨਹੀਂ ਟੁੱਟੀ। ਜੇ ਇਹਨਾਂ ਤਜਿੰਦਰਾ ਪੈਲਸ ਤੱਕ ਬਣਾਈ ਤਾਂ ਅੱਗੇ ਕੀ ਇਹਨਾਂ ਦਾ ਅੱਗੇ ਪਾਣੀ ਕਿਉਂ ਨਹੀਂ ਬਣਾਈ ਇਹਨਾਂ ਨੇ? ਇਹਨਾਂ ਕੰਪਲੀਟ ਫਤਿਹਗੜ੍ਹ ਚੌਂਕ ਨਵੇਂ ਬੱਸ ਸਟੈਂਡ ਤੱਕ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਕਿ ਉੱਥੋਂ ਤੱਕ ਸੜਕ ਬਣਨੀ। ਸੜਕ ਬਣ ਕੇ ਇਹਦੇ ਉੱਤੇ ਜਿਹੜਾ ਦੁਬਾਰਾ ਮਟੀਰੀਅਲ ਪਾਉਣਾ ਸੀ, ਉਹ ਕਿਉਂ ਨਹੀਂ ਪਾਇਆ ਇਹਨਾਂ ਠੇਕੇਦਾਰਾਂ ਨੇ? ਕਿਉਂਕਿ ਠੇਕੇਦਾਰ ਨੂੰ ਕੋਈ ਪੁੱਛਣ ਵਾਲਾ ਨਹੀਂ, ਸਰਕਾਰ ਨੂੰ ਕੋਈ ਪੁੱਛਣ ਵਾਲਾ ਨਹੀਂ। ਆਪਣੀ ਮਨਮਰਜ਼ੀ ਦਾ ਰੇਟ ਲਾਉਂਦੇ ਆ, ਮਨਮਰਜ਼ੀ ਦੇ ਪੈਸੇ ਖਾਂਦੇ ਨੇ। ਮਿੱਟੀ ਜੋ ਵੀ ਇਹਨਾਂ ਨੇ ਕੰਮ ਕੀਤਾ, ਬਿਲਕੁਲ ਵੈਰੀ ਪੂਅਰ ਹੈ। ਜਿਹਨੂੰ ਮਰਜ਼ੀ ਲਿਆ ਕੇ ਸਰਕਾਰ ਆਣ ਕੇ ਖੁਦ, ਇਹਦੇ ਮੰਤਰੀ ਆਣ ਕੇ ਚੈੱਕ ਕਰ ਸਕਦੇ ਮਟੀਰੀਅਲ ਨੂੰ।